ਅੱਜ ਦੀ ਵੀਡੀਓ ਦੋਸਤੋ ਬਾਈ ਗੁਰਦੀਪ ਦੇ ਘਰੋਂ ਆ ਦੋਸਤੋ, ਤਿੰਨ ਨਗ ਵਿਕਰੀ ਵਾਲੇ ਆ। ਇੱਕ ਨੰਬਰ ਤੇ ਦੋਸਤੋ ਤੁਹਾਨੂੰ ਜਮਾ ਪਿਓਰ 100 ਦੀ 100 ਨੀਲੀ ਰਾਵੀ ਦੀ ਮੱਝ ਦਿਖਾਵਾਂਗੇ। ਸੂਣ ਦੇ ਕੁਝ ਦਿਨ ਦੋਸਤੋ ਇਹ ਲੈਂਦੀ ਆ। ਨੰਬਰ 2 ਤੇ ਦੋਸਤੋ ਇੱਕ ਤੋਕੜ ਗੱਬਣ ਵਹਿੜ ਆ ਗਈ ਜਰਸੀ ਕ੍ਰਾਸ 'ਚ, ਇੱਕ ਆ ਗਈ ਦੋਸਤੋ ਵੱਛੀ। ਤਿੰਨੇ ਨਗਾਂ ਦੀ ਇਨਫੋਰਮੇਸ਼ਨ ਬਾਈ ਗੁਰਦੀਪ ਤੋਂ ਲਵਾਂਗੇ। ਵੀਡੀਓ ਦੀ ਵੀਰੇ ਤਰੀਕ ਨੋਟ ਕਰ ਲਓ, 27 ਤਰੀਕ 12ਵਾਂ ਮਹੀਨਾ 2025। ਮੁੱਲਵਾੜੀ ਦੋਸਤੋ ਵੀਡੀਓ ਦੇ ਵਿੱਚ ਹੋਊ। ਜਿਹੜੀ ਬਾਈ ਜੀ ਆਹ ਨੀਲੀ ਰਾਵੀ ਮੱਝ ਆ, ਇਹ ਤਾਂ ਹੈਗੀ ਆ ਵਪਾਰਕ ਤੌਰ ਤੇ ਬਾਈ ਖਰੀਦ ਕੇ ਲੈ ਕੇ ਆਇਆ। ਆਹ ਦੋ ਜਾਨਵਰ ਆ ਜਿਹੜੇ ਬਾਈ ਦੇ ਘਰ ਦੇ ਆ। ਸੋ ਆਜੋ ਬਾਈ ਗੁਰਦੀਪ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰ।
ਪਿੰਡ ਬਾਈ ਗੁਰਦੀਪ ਆਪਣਾ ਭਾਗੀ ਬਾਂਦਰ?
ਹਾਂ, ਭਾਗੀ।
ਨਾਲ ਨਾਲ ਕਿਹੜੇ ਪਿੰਡ ਆਪਣੇ ਬਾਈ?
ਆਪਣੇ ਨੱਤ ਬਗੇਰ, ਚੱਠੇ ਵਾਲਾ, ਮਾਹੀ ਨੰਗਲ, ਲਾਲੇਆਣਾ।
ਹਾਂਜੀ, ਠੀਕ ਆ, ਇਹਨਾਂ ਦੇ ਚਾਰਾਂ ਪਿੰਡਾਂ ਦੇ ਵਿੱਚ ਰਹਿ ਗਿਆ ਆਪਣਾ, ਹਨਾ? ਬਾਕੀ ਮੇਨ ਰੋਡ ਦੇ ਉੱਤੇ ਦੋਸਤੋ ਭਾਗੀ ਬਾਂਦਰ ਇਹ ਚਾਰੇ ਪਿੰਡਾਂ ਤੋਂ ਵੱਡਾ ਪਿੰਡ ਆ ਗਿਆ। ਗੁਰਦੀਪ ਬਾਈ, ਇਹ ਨੀਲੀ ਰਾਵੀ ਆ ਗਈ ਜਿਹੜੀ, ਹਨਾ?
ਹਾਂ ਵੀਰ, ਪਿਓਰ ਨੀਲੀ ਰਾਵੀ ਆ ਵੀਰ।
ਜਮਾ 100 ਦੀ 100 ਆ ਦੋਸਤੋ। ਸ਼ੁਰੂ ਚ ਮੈਂ ਹੀ ਦੱਸਦਾ, ਆਪਾਂ ਪਸ਼ੂਆਂ 'ਚ ਰਹਿੰਦੇ ਆ। ਕਿਸੇ ਭਰਾ ਨੇ ਜੇ ਬਰੀਡ ਵਾਸਤੇ ਨੀਲੀ ਰਾਵੀ ਦਾ ਬਾਹਲਾ ਸ਼ੌਂਕ ਆ ਨਾ ਮੁੰਡਿਆਂ ਨੂੰ, ਮੂੰਹ ਤੋਂ ਲੈ ਕੇ ਅੱਖਾਂ ਦੇਖੋ ਬਾਈ।
ਦੋਨੇ ਚਿੱਟੀਆਂ ਅੱਖਾਂ।
ਹਾਂ, ਜਮਾ ਐਨ ਬਿੱਲੀਆਂ, ਕੋਈ ਇੱਕ ਪੈਸੇ ਦੀ ਵੀ ਕਮੀ ਨਹੀਂ ਕਿਸੇ ਭਰਾ ਨੇ ਬਰੀਡ ਵਾਸਤੇ ਲੈਣੀ ਆ। ਬਾਕੀ ਦੁੱਧ ਦੀ ਵੀ ਬਹੁਤ ਚੰਗੀ ਸਹਿਤੀ ਤੇ ਆਈ ਆ।
ਹਾਂ ਵੀਰ, 15 ਲੀਟਰ ਦੁੱਧ ਚੋਇਆ ਹੋਇਆ ਵੀਰ ਇਹਦਾ।
ਬੰਦਿਆਂ ਨੇ, ਹਨਾ?
ਹਾਂ।
ਜਿਹੜੇ ਦੇ ਠੀਕ ਆ, 15 ਲੀਟਰ ਦੋਸਤੋ ਬਾਈ ਕਹਿੰਦਾ ਜਿਹੜੀ ਚੰਗੀ ਸੇਵਾ ਨਾਰਮਲ ਕਹਿੰਦੇ ਜਿਵੇਂ ਆਪਣੇ ਆਮ ਹੁੰਦੀ ਆ, ਉਹ ਤੇ ਇਹਦਾ ਚੋਇਆ ਹੋਇਆ।
ਨਾਰਮਲ ਸੇਵਾ ਤੇ, ਹਾਂ ਵੀਰ।
ਗੱਬਣ ਤਾਂ ਨਹੀਂ ਉਹਨਾਂ ਨੇ ਦੱਸਿਆ ਹੋਣਾ ਕਿਹੜੇ ਤੋਂ, ਐਵੇਂ ਆਪਾਂ ਝੂਠ ਨਹੀਂ ਮਾਰਦੇ ਵੀ ਫਲਾਨਾ ਇਹਦੇ ਲੱਗਿਆ, ਹਨਾ ਬਾਈ?
ਨਾ ਵੀਰ, ਗੱਬਣ ਦਾ ਨਹੀਂ। ਹਾਂ ਵੀਰ।
ਇੱਕ ਵਾਰ ਗੁਰਦੀਪ ਬਾਈ ਆਪਣਾ ਮੋਬਾਈਲ ਨੰਬਰ ਬੋਲ ਦੇ।
8973757580।
ਠੀਕ ਆ। ਸੂਆ ਕਿੰਨਵੇਂ ਵਾਸਤੇ ਗੱਬਣ ਗਿਆ?
ਵੀਰੇ ਚੌਥਾ ਕਿਹਾ ਵੀਰ ਅਗਲੇ।
ਚੌਥੇ ਵਾਸਤੇ ਇਹ ਹੁਣ ਸੂਣੀ ਆ।
ਹਾਂ ਵੀਰ।
ਠੀਕ ਆ, ਠੀਕ ਆ। 15 ਕਿਲੋ ਬਾਈ ਕਹਿੰਦਾ ਇਹਦਾ ਦੁੱਧ ਉਹਨਾਂ ਨੇ ਨੈਟ ਫਿੱਟ ਚੋਇਆ ਹੈਗਾ। ਬਾਕੀ ਖੋਲ ਕੇ ਤੋਰ ਕੇ ਦਿਖਾਊਂਗਾ। ਪੂਰਾ ਵਧੀਆ ਤੋਹਫਾ ਯਾਰ ਨੀਲੀ ਰਾਵੀ ਦੀ, ਜਮਾ 100 ਦੀ 100 ਆ।
ਬਹੁਤ ਸੀਲ ਆ ਵੀਰ।
ਬਰੀਡ ਪਰਪਜ਼ ਨੂੰ ਆਪਾਂ ਦੇਖੀਏ ਤਾਂ ਜਮਾ 101% ਬਰੀਡ ਚ ਆ। ਲਿਆ ਬਾਈ ਖੋਲ ਕੇ ਇਹਨੂੰ ਗੇੜਾ ਦਵਾ। ਪੂਰੀ ਦਿਲ ਨੂੰ ਲੱਗੀ ਆਪਣੇ ਯਾਰ ਆ ਮੱਝ। ਜੇ ਕਿਸੇ ਬੰਦੇ ਨੇ ਨਾ ਬਾਈ ਬਰੀਡ ਵਾਸਤੇ ਲੈਣੀ ਆ ਤਾਂ ਬੱਚੇ ਜਮਾ ਇਹ ਨਗੀਨੇ ਪਾਊਗੀ, ਜਮਾ ਨਗੀਨੇ, ਮਧਰੀ ਗੋਡੀ ਦੀ, ਵੱਡੀ ਧੜ ਦੀ। ਬਾਕੀ ਆਹ ਦੇਖੋ ਦੋਸਤੋ, ਤੁਹਾਨੂੰ ਆਪ ਹੀ ਦਿਖਦੀ ਆ, ਅੱਖਾਂ ਦੇਖੋ ਕਿਵੇਂ ਬੱਲਬਾਂ ਵਾਂਗੂ ਜਗਦੀਆਂ ਦੋਵੇਂ, ਜਮਾ ਐਨ ਚਿੱਟੀਆਂ ਬਿੱਲੀਆਂ ਅੱਖਾਂ। ਲੇਵੇ ਦੀ ਦੇਖੋ, ਪਿੱਛੋਂ ਪੈਰਾਂ ਦੀ ਜਾਇਜ਼ ਮਾਰਕਿੰਗ, ਜਮਾ ਬਿਲਕੁਲ ਜਾਇਜ਼, ਪੂਛ ਤੋਂ ਲੈ ਕੇ ਧੜ ਤੋਂ। ਬਾਈ ਕਿੰਨੇ ਕੁ ਦਿਨ ਲੈਂਦੀ ਹੈ ਗੁਰਦੀਪ ਬਾਈ ਇਹ ਸੂਣ ਦੇ?
ਵੀਰ? 1-2 ਤਰੀਕ ਨੂੰ ਦਿਨ ਪੂਰੇ ਆ, 2 ਤਰੀਕ ਦੇ ਆਖਿਆ ਹੋਇਆ ਉਹਨਾਂ ਨੇ ਵੀਰ।
2 ਜਨਵਰੀ ਨੂੰ ਦਿਨ ਪੂਰੇ ਆ। ਠੀਕ ਆ ਵੀ ਤਕਰੀਬਨ ਅੱਜ ਲਾ ਲਾ 27 ਦੀ ਵੀਡੀਓ ਆ, ਹਫ਼ਤਾ ਕੁ ਬਾਕੀ ਆ।
ਹਾਂ ਵੀਰ।
ਠੀਕ ਆ, ਹਫ਼ਤੇ 8 ਦਿਨਾਂ ਦੀ ਦੋਸਤੋ ਕੱਚੀ। ਇੱਧਰ ਹੀ ਮੋੜ ਲਿਆ ਬਾਈ, ਇੱਕ ਗੇੜਾ ਹੋਰ ਦਵਾ ਲਾ ਇਹਨੂੰ। ਆਹ ਦੇਖੋ ਦੋਸਤੋ, ਮੂਹਰਲੇ ਪੈਰਾਂ ਤੇ ਬਿਲਕੁਲ ਜਾਇਜ਼ ਮਾਰਕਿੰਗ, ਪਿਛਲੀਆਂ ਲੱਤਾਂ ਜਿਹੜੀ ਜਮਾ ਐ ਪੁਰਾਣੀਆਂ ਮੱਝਾਂ ਚੋਂ ਬਰੀਡ ਵਾਲੀਆਂ ਮੱਝਾਂ ਦੇਖਦੇ ਹੁੰਦੇ ਆ, ਮਧਰੀ ਗੋਡੀ ਦੀ। ਤੇ ਦੁੱਧ ਬਾਈ ਕਹਿੰਦਾ 15 ਲੀਟਰ ਦੇ ਘਰਾਂ ਚ ਚੋਇਆ। ਲੈ ਚੱਲ ਬਾਈ, ਕੋਈ ਨਹੀਂ, ਬੰਨ ਲਾ। ਆਹ ਦੇਖੋ ਦੋਸਤੋ, ਸੋ ਜਿਹੜੇ ਵੀ ਭਰਾ ਨੂੰ ਪਸੰਦ ਆਊ ਮੇਰੇ ਨੂੰ ਕੋਲੇ ਆਇਓ, ਨੰਬਰ ਬਾਈ ਦਾ ਹੇਠਾਂ ਚੱਲੀ ਜਾਂਦਾ। ਬਾਕੀ ਵੀਡੀਓ 'ਚ ਆਪਾਂ ਕੋਈ ਤਥਾ ਨਹੀਂ ਛੱਡਦੇ ਵੀ ਕੋਈ ਕਿਸੇ ਪੱਖ ਤੋਂ ਕਮੀ ਰਹਿ ਜੇ। ਜੋ ਤੁਹਾਨੂੰ ਇਹਦੇ ਵਿੱਚ ਦਿਸੂ ਉਹੀ ਮੌਕੇ ਤੇ ਗਰਾਊਂਡ ਤੇ ਦਿਸੂ।
ਸੀਲ ਸੂਲ ਬਹੁਤ ਆ ਵੀਰ।
ਆਹ ਦੇਖੋ, ਬਾਹਲੀ ਨਰਮ ਆ, ਹਨਾ?
ਪੂਛ ਚੱਕ ਲੈਂਦੇ।
ਜਮਾਂ ਹੀ ਸਾਊ ਸ਼ਰੀਫ ਯਾਰ। ਆਹ ਦੇਖੋ ਵੀਰੇ, ਆਹ ਕਰ ਲਓ ਚੈੱਕ।
ਤੇ ਗੁਰਦੀਪ ਬਾਈ, ਫਿਰ ਇਹਦਾ ਭਾਅ ਕੀ ਰਹੂਗਾ ਜੀ?
ਇਹਦਾ ਵੀਰ 1.35 ਹੈ ਪਰ ਵੀਰ।
1,35,000।
ਹਾਂ ਵੀਰ।
ਠੀਕ ਆ ਬਾਈ ਜੀ, 1,35,000 ਦੋਸਤੋ ਨੀਲੀ ਰਾਵੀ ਮੱਝ ਦਾ ਮੁੱਲ ਆ ਗਿਆ। ਸੋ ਜਿਹੜੇ ਭਰਾ ਨੂੰ ਪਸੰਦ ਆਊ। ਨੰਬਰ 2 ਤੇ ਆ ਜਾ ਗੁਰਦੀਪ ਵੀਰੇ। ਇਹ ਜਰਸੀ ਕ੍ਰਾਸ ਚ ਆ ਗਈ ਹਨਾ?
ਹਾਂ ਵੀਰੇ, ਜਰਸੀ ਕ੍ਰਾਸ ਚ ਹੈ।
ਘਰ ਦੀ ਹੈ ਤੇਰੀ ਇਹ ਬਾਈ?
ਇਹ ਵੀਰ, ਹਾਂ ਵੀਰ, ਆਪਾਂ ਲੈ ਕੇ ਆਏ ਸੀ ਪਹਿਲੇ ਸੂਏ।
ਅੱਛਾ, ਐਤਕੀ ਇਹ ਦੂਜਾ ਸੂੰਦੀ ਆ।
ਤੇ ਹਾਂ, ਦੂਜੇ ਸੂਏ ਵਾਸਤੇ ਗੱਬਣ ਹੈਗੀ ਵੀਰੇ ਇਹ, ਪੰਜਵਾਂ ਮਹੀਨਾ ਲੱਗ ਗਿਆ ਇਹਨੂੰ, ਤੋਕੜ ਗੱਬਣ ਹੈਗੀ ਇਹ।
ਤੋਕੜ ਗੱਭਣ ਆ, ਪੰਜਵਾਂ ਮਹੀਨਾ ਲੱਗ ਗਿਆ। ਕਿੰਨੀ ਤਰੀਕ ਤੋਂ?
ਇਹ ਵੀਰ ਅੱਜ ਹੀ ਲੱਗਿਆ ਗਾ ਵੀਰ।
ਠੀਕ ਆ, ਬਾਕੀ ਜਿਹੜੇ ਨੇ ਖਰੀਦਣੇ ਆਪਦੀ ਚੈੱਕ ਕਰਾ ਲਿਆ ਹਨਾ, ਆਪਾਂ ਨੂੰ ਕੋਈ ਇਹ ਚ ਇਤਰਾਜ਼ ਨਹੀਂ ਹੋਣਾ ਚਾਹੀਦਾ।
ਹਾਂ, ਚੈੱਕ ਕਰਵਾ ਕੇ। ਹਾਂ,
ਹੁਣ ਦੁੱਧ ਕਿੰਨਾ ਬਾਈ ਇਹਦੇ ਥੱਲੇ?
ਹੁਣ ਵੀਰ 8 3 ਤੇ 10 ਦੇ ਵਿੱਚ ਹੈਗਾ ਵੀਰ, 8 ਤੋਂ ਜ਼ਿਆਦਾ 10 ਤੋਂ ਘੱਟ ਹੈਗਾ।
8 ਤੇ 10 ਦੇ ਵਿੱਚ ਆ ਬਸ, 9 ਲਾ ਲਾ, 8.5, 8.75, 10 ਇੱਥੇ ਜੇ ਚੱਲਦਾਗਾ ਕੰਮ।
ਹਾਂ ਬਸ, ਹਾਂ। ਹਾਂ ਵੀਰ।
ਠੀਕ ਆ, ਬਾਕੀ ਖੋਲ ਕੇ ਬਾਈ ਇਹਨੂੰ ਵੀ ਤੋਰ ਲਾ, ਮੁੱਲ ਦੋਸਤੋ ਇਹਦਾ ਵੀ ਕਰਵਾ ਦੂੰਗਾ। ਇਹ ਦੂਸਰੇ ਸੂਏ ਵਾਸਤੇ ਗੱਭਣ ਆ ਹਨਾ ਹੁਣ।
ਹਾਂ ਵੀਰ,
ਪੰਜਵਾਂ ਬਾਈ ਕਹਿੰਦਾ ਇਹਨੂੰ ਮਹੀਨਾ ਲੱਗ ਗਿਆ, ਜਰਸੀ ਕ੍ਰੋਸ ਚ ਪੈਂਦੀ ਆ,
ਇਹ ਸੈਗ ਦੇ ਆਪਣੇ ਨੇ 50-063 ਤੋਂ ਗੱਬਣ ਹੈਗੀ।
ਸੈਗ ਦੇ 50-063 ਤੋਂ।
ਹਾਂ, ਜਰਸੀ ਦੇ
ਠੀਕ ਆ ਵੀਰੇ, ਠੀਕ ਆ। ਹਾਂ, ਬਾਕੀ ਦੋਸਤੋ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਿੰਨੇ ਆ। ਸੋ ਜਿਹੜੇ ਵੀ ਭਰਾ ਨੂੰ ਜਿਹੜੇ ਵੀ ਨਗ ਦੀ ਰਿਕੁਆਇਰਮੈਂਟ ਆ, ਜਿਹੇ ਜੀ ਚਾਹੀਦਾ ਹਨਾ, ਵੱਛੀ ਦੀ, ਤੋਕੜ ਗੱਭਣ ਵਹਿੜ ਦੀ, ਤੇ ਜਾਂ ਬਈ ਨੀਲੀ ਰਾਵੀ ਦਾ ਕੋਈ ਭਰਾ ਸ਼ੌਂਕ ਰੱਖਦਾ। ਹਾਂ, ਉਧਰ ਹੀ ਮੋੜ ਲਾ ਬਾਈ, ਉਧਰ ਨੂੰ ਮੋੜ ਲਾ, ਕੋਈ ਨਾ। ਥੋੜਾ ਜਿਹਾ ਮੇਰੇ ਤੋਂ ਉਹ ਕਰਦੀ ਇੱਕ ਧਲਿਆਰੇ ਦਾ ਉੱਪਰ ਆਇਆ ਮੰਨਦੀ ਆ। ਆਹ ਦੇਖੋ ਦੋਸਤੋ ਵੱਛੀ ਨੂੰ, ਤਾਜੀ ਦਾ ਦੁੱਧ ਬੜਾ ਚੰਗਾ ਦੱਸਦਾ ਸੀ ਬਾਈ।
ਦੁੱਧ 24 ਲੀਟਰ ਆ ਵੀਰ, ਤਾਈ ਨੇ ਦਿੱਤਾ ਹੋਇਆ।
ਅੱਛਾ, ਕਿਸੇ ਨੇ ਯਕੀਨ ਨਹੀਂ ਕਰਨਾ, ਅਗਲਾ ਕਹਿੰਦਾ ਛੋਟੀ ਜੀ ਆ ਹਨਾ, ਤੇ ਬਾਈ ਕਹਿੰਦਾ ਦੁੱਧ ਇਹਦਾ।
ਇਹਦੀ ਵੀਡੀਓ ਪਈ ਆ ਵੀਰ ਆਪਣੇ ਕੋਲੇ, ਇਹਦੀ ਸੱਜਰ ਦੀ, ਜਿਹੜੀ ਇਹਦੀ ਤਿਆਰੀ ਦੀ, ਤੁਰਿਆ ਨਹੀਂ ਜਾਂਦਾ ਇਹ ਤੋਂ।
ਅੱਛਾ, ਹਾਂ ਠੀਕ। ਅੱਛਾ, ਵੀ ਬਾਹਲਾ ਵਧੀਆ ਲੇਵਾ ਭਰਮਾ।
ਹਾਂ ਬਈ, ਹਾਂ ਬਹੁਤ ਵਧੀਆ।
ਤਾਜੀ ਦਾ ਦੁੱਧ ਬਾਈ ਕਹਿੰਦਾ ਬਹੁਤ ਚੰਗਾ ਬਾਈ। ਬਾਕੀ ਵੀਰ ਨੇ ਇਹ ਨਹੀਂ ਕਿਹਾ ਵੀ ਹੁਣ ਭਾਈ ਤੋਕੜ ਦਾ ਇੰਨਾ, ਹੁਣ ਮੌਕੇ ਤੇ ਕਹਿੰਦਾ 8 ਤੋਂ 10 ਦੇ ਵਿੱਚ ਵਿੱਚ ਆ।
ਹਾਂ ਵੀਰ, ਇਹਦਾ ਵੀ ਨਹੀਂ ਹੁਣ ਨੂੰ ਤਾਂ ਇਹ ਛੱਡਣੀ, ਇਹ ਨਾ ਸੈਕਸਡਸ ਦਾ ਕਰਕੇ ਉਹ ਰਹੀ ਨਹੀਂ, ਉਹ ਤੋਂ ਉਹਦੇ ਕਰਕੇ ਲੇਟ ਹੋ ਗਈ। ਹੁਣ ਇਹਨੂੰ ਸੂਈ ਨੂੰ ਹੋ ਗਏ 8 ਮਹੀਨੇ।
ਠੀਕ ਆ, ਠੀਕ ਆ, ਠੀਕ ਆ, ਠੀਕ ਆ ਬਾਈ। ਬਾਕੀ ਕੀ ਭਾਰੂ ਇਹਦਾ ਵੀਰੇ ਹੁਣ?
ਇਹਦਾ 55,000 ਵੀਰ।
ਇਹਦਾ 55,000।
ਹਾਂ ਵੀ।
ਠੀਕ ਆ ਬਾਈ। ਨੰਬਰ 3 ਤੇ ਆ ਜਾ ਬਾਈ। ਲਾਸਟ ਛੋਟਾ ਨਗ ਦਿਖਾ ਦਿੰਨੇ ਆ HF ਦੀ ਹਨਾ। ਇਹ ਕਿਹੜੇ ਟੀਕੇ ਦੀ ਆ ਪਤਾ?
ਹਾਂ, ਇਹ 40-116 ਦੀ, ਇਹਦਾ ਸੀਮਨ ਵੀ ਆਪਣੇ ਕੋਲ ਪਿਆ, ਇਹਦੀ ਮਾਂ ਹੋ ਸੀ ਵੀਰ
ਅੱਛਾ, ਪਰਲੇ ਇਹਦੀ ਮਾਂ ਖੜੀ ਆ ਉਹ। ਇਹ ਹੈਗੀ 40 116 ਦੀ।
16 ਦੀ, 40-116 ਦੀ।
ਕਿੰਨੀ ਉਮਰ ਹੋ ਗਈ ਇਹਦੀ ਬਾਈ?
ਇਹਦੀ ਵੀ 8 ਮਹੀਨੇ ਦੀ ਵੀ।
8 ਮਹੀਨੇ ਦੋਸਤੋ ਇਹਦੀ ਉਮਰ ਹੋ ਗਈ ਤੇ 40 116 ਸੀਮਨ ਦੀ ਆ। ਮਾਂ ਇਹਦੀ ਕੋਲੇ ਖੜੀ ਆ। ਚਾਰ ਥਾਣੀ ਆ ਵਧੀਆ।
ਹਾਂ ਹਾਂ ਵੀਰ,
ਇੱਧਰ ਨੂੰ ਘੁਮਾਏਗਾ ਜੇ ਦਿਖਾਉਂਦੀ ਆ ਤਾਂ ਆਪਾਂ ਦਿਖਾ ਦਿੰਨੇ ਆ ਭਰਾਵਾਂ ਨੂੰ। ਬਾਕੀ ਆਹ ਦੇਖੋ ਲੂਈ ਲਾਈ ਬਹੁਤ ਆ, ਭਾਲੂ ਵਰਗੀ ਵੱਛੀ ਆ ਜਮਾ ਛੋਟੀ, 8 ਕੁ ਮਹੀਨਿਆਂ ਦੀ ਉਮਰ ਆ ਦੋਸਤੋ। ਤੇ ਗੁਰਦੀਪ ਇਹਦਾ ਕੀ ਭਾਅ ਕਰਾਂਗੇ ਆਪਾਂ?
ਇਹਦਾ ਵੀਰ 13,000 ਵੀਰ।
ਜਮਾ ਬਸ ਜਾਇਜ਼ ਜਿਹਾ ਹੀ ਆ ਹਨਾ।
ਹਾਂ ਜਾਇਜ਼ ਜੀ ਵੀਰ।
ਹਾਂ, 13,000 ਰੁਪਇਆ ਦੋਸਤੋ ਇਹਦਾ ਮੁੱਲ ਆ। ਤਿੰਨ ਨਗ ਦਿਖਾਤੇ, ਸੋ ਜਿਹੜੇ ਭਰਾ ਨੂੰ ਜਿਹੜਾ ਵੀ ਫਿੱਟ ਆਊਗਾ, ਚਾਰ ਥਣ ਇਹਦੇ। ਬਾਕੀ ਮੇਰੇ ਤੋਂ ਥੋੜਾ ਜਿਹਾ ਉਹ ਕਰਦੀ ਆ। ਹਾਂ, ਆਹ ਦੇਖ, ਕੋਈ ਨਾ ਕੋਈ ਨਾ। ਆ ਧੁੰਨੀ ਥੱਲੇ ਉਹੀ ਆ ਮਾੜੀ ਜੀ ਬੋਲ ਜੀ ਹੈ, ਹੈਗੀ ਆ ਨਾ, ਥੋੜੀ ਜਿਹੀ ਹਵਾ ਜੀ ਲੈਂਦੀ ਆ ਧੁੰਨੀ 'ਚ ਬਾਈ, ਉਹ ਆਪਦਾ ਕੋਈ ਨਾ ਦੇਖ ਲਿਓ, ਕੋਈ ਬਾਹਲਾ ਫਲਟ ਵਾਲਾ ਕੰਮ ਨਹੀਂ ਹਨਾ।
ਹਾਂ ਹੈਗੀ ਆ ਮਾੜੀ ਬੌਲ ਜੀ ਮਾੜੀ ਜਿਹੀ। ਹਾਂ। ਹੂੰ।
ਠੀਕ ਆ, ਤਿੰਨ ਨਗ ਆ ਦੋਸਤੋ। ਸੋ ਜਿਹੜੇ ਵੀ ਭਰਾ ਨੂੰ ਜਿਹੜਾ ਫਿੱਟ ਆਉਂਦਾ ਕਰ ਲਿਓ ਬਾਈ ਨਾਲ ਸੰਪਰਕ। ਵੀਡੀਓ ਦੇਖਣ ਲਈ ਬਾਈ ਜੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਵੀਰੇ ਸਾਰੇ ਭਰਾਵਾਂ ਨੂੰ।